ਮਰਾਮ ਨਾਲ ਫਿਰਦੀਆਂ ਨੇਗੀਆਂ।
ਕਿੰਨਾ ਟਾਈਮ ਹੋ ਗਿਆ ਬਾਹਰ ਗਈ ਨੂੰ, ਪਤਾ ਨਹੀਂ ਬੇਬੇ ਕੀ ਕਰਦੀ ਆ।
ਮਸਾਲਾ ਕੁੱਟਦੀਆਂ ਮੈਂ ਤਾਂ ਹੁਣ। ਦਾਲ ਵੀ ਧਰਨੀ ਆ ਹਜੇ, ਕੀ ਕਰਾਂ? ਸੁੱਖ ਨਹੀਂ ਥਾਰਾ ਨਹੀਂ ਨੂੰਹਾਂ ਦਾ ਤਾਂ ਕਿਸੇ ਦਾ, ਮੋੜ ਨਾਲ ਫਿਰਦੀਆਂ ਨੇ ਉਹ ਤਾਂ। ਵੱਡੀ ਆ ਉਹ, ਆਈ ਨਹੀਂ ਪਤਾ ਕਿੱਥੇ ਭੱਗ ਗਈ ਉਹ।
ਬੇਬੇ ਕੀ ਕਰਦੀ ਆ? ਮਸਾਲਾ ਕੁੱਟਦੀ ਆ?
ਤੁਸੀਂ ਕੀ ਲੈਣਾ ਮੈਥੋਂ?
ਮੈਂ ਤਾਂ ਆਏ ਪੁੱਛਦੀ ਸੀ, ਰੋਟੀ ਬਣਾ ਲਈ?
ਦੇਖਵਾਉਣੀ ਆ ਮੈਂ ਤੁਹਾਨੂੰ ਫੁਲਕੇ।
ਅੜੇ ਭੁੱਖ ਵੜ ਲੱਗੀ ਪਈ ਆ, ਕਦੋਂ ਦੀ ਬਾਹਰ ਗਈ ਹੋਈ ਆ, ਰੋਟੀ ਤਾਂ ਬਣਾ ਲੈਂਦੀ ਅੜਿਆ।
ਫਿਰ ਤੁਸੀਂ ਬਣਾ ਲਓ, ਫਿਰ ਤੁਸੀਂ ਬਣਾ ਲਓ, ਮੈਂ ਕੀ ਕਰਾਂ?
ਮੈਂ ਕਿੱਥੋਂ ਬਣਾ ਲਾਂ, ਮੈਂ ਤਾਂ ਹੁਣ ਬਾਹਰੋਂ ਆਈ ਹੈਗੀ।
ਫਿਰ ਤੁਸੀਂ ਬਣਾ ਲੈਂਦੀਆਂ।
ਲੈ ਉਹ ਦੂਜੀ ਦੀਦੀ ਨੂੰ ਬਣਵਾ ਲੈਂਦੀ। ਪਰਮਜੀਤ ਕੀ ਕਰਦੀ ਸੀਗੀ?
ਉਹ ਤਾਂ ਏਸੀ ਥੱਲੇ ਵੀ, ਉਹ ਕਿੱਥੋਂ ਨਿਕਲਦੀ ਐ ਏਸੀ ਥੱਲੋਂ?
ਹੁਣ ਤੂੰ ਆ ਕੀ ਕਰਦੀ ਆ? ਮਸਾਲਾ ਬਣਾਉਣੀ ਆ? ਮਸਾਲਾ ਰਗੜਦੀ।
ਮੈਂ ਤਾਂ ਮਸਾਲਾ ਬਣਾਉਣੀ, ਤੂੰ ਤਾਂ ਲੈਣਾ ਕੀ ਆ? ਮੈਂ ਤਾਂ ਖੇਤ ਵਾਲਿਆਂ ਦੀ ਰੋਟੀ ਬਣਾਉਣੀ, ਤੁਹਾਨੂੰ ਤਾਂ ਮੈਂ ਦਿੰਦੀ ਨਹੀਂ।
ਅੜੇ ਭੁੱਖ ਹੀ ਬਾਹਲੀ ਲੱਗੀ ਪਈ ਸੀ, ਮੈਂ ਤਾਂ ਐਸੀ ਤੂੰ ਬਣਾ ਲੀਆਂ ਹੋਣਗੀਆਂ।
ਫਿਰ ਤੁਸੀਂ ਬਣਾ ਲੈਂਦੀਆਂ ਅੜੀਏ, ਮੇਰੇ ਨਾਲ ਕਾਹਦੀ ਚਲਾਈ ਐ?
ਰੋਟੀ ਤਾਂ ਬਣਾ ਲਿਆ ਕਰ ਅੜੇ ਬੇਬੇ ਟਾਈਮ ਨਾਲ, ਹੋਰ ਹੀ ਕਸ ਕਰਦੀ ਰਹਿੰਦੀ ਹੈਗੀ।
ਤੁਹਾਨੂੰ ਘੋਟਾ ਨਾ ਕੁੱਟੂ ਮੈਂ,
ਕੋਟੇ ਨਾਲ ਨਾ ਗਾਹਾਂ ਦੀ ਹੋਰ।
ਐ ਜਿਹਾ ਖਵਾਊਂ ਮੈਂ ਤੁਹਾਨੂੰ ਰੋਟੀਆਂ।
ਲੈ ਹੁਣ ਮੈਂ ਤਾਂ ਇਹ ਗੱਲਾਂ ਕਰਦੀ ਆਉਂਦੀ ਸੀ, ਬੇਬੇ ਨੇ ਰੋਟੀ ਬਣਾ ਲਈ ਹੋਊਗੀ, ਜਾਣ ਸਾਰ ਖਾ ਲੂੰਗੀ।
ਚੰਗਾ ਆਟਾ ਗੁੰਨਾ,
ਆਟਾ ਮੈਂ ਇੱਥੋਂ ਨੀ ਇੰਨੇ ਜਣਿਆਂ ਦਾ ਗੁੰਨਿਆ ਜਾਂਦਾ, ਮੇਰੇ ਤਾਂ ਐਡੇ ਐਡੇ ਨਹੁੰ ਆਗੇ, ਮੇਰੀਆਂ ਬਾਹਾਂ ਦੁਖਦੀਆਂ ਨੇ।
ਫਿਰ ਨਾ ਨਾ ਵਧਾਉਂਦੀਆਂ।
ਕਿਉਂ ਨਾ ਵਧਾਉਂਦੀਆਂ? ਥੋੜੇ ਘਣੇ ਬੰਦੇ ਦੀ ਤਾਂ ਲਾ ਦੂੰਗੀ ਰੋਟੀ ਮੈਂ ਆਟਾ ਗੁੰਨ ਕੇ।
ਫਿਰ ਤੁਹਾਨੂੰ ਆਈ ਨਹੀਂ ਪਤਾ ਸੀ ਬਗਾਨੇ ਘਰੇ ਰੋਟੀਆਂ ਪਕਾਉਣੀਆਂ ਪੈਣਗੀਆਂ।
ਹੋਰ ਐਡੇ ਐਡੇ ਨਹੁੰਆਂ ਨਾਲ ਮੇਰੇ ਨਹੁੰ ਖਰਾਬ ਹੋ ਜਾਣਗੇ, ਇੰਨਾ ਨਾ ਆਟਾ ਪੈ ਜਾਂਦਾ ਵਿੱਚ, ਮੁੜ ਕੇ ਨਿਕਲਦਾ ਨਹੀਂ ਆਟਾ।
ਫਿਰ ਇਹਨਾਂ ਨੂੰ ਕੱਟ ਦਿੰਨੇ ਆ।
ਕਿਉਂ ਕੱਟਿਆ? ਮੈਂ ਤਾਂ ਮਸਾਂ ਵਧਾਏ ਹੈਗੇ।
ਫਿਰ ਪਰਮਜੀਤ ਨੂੰ ਕਹਿ, ਉਹਨੂੰ ਏਸੀ ਥੱਲੇ ਲਿਆ ਕੱਢ ਕੇ।
ਜਾਨੀ ਆ ਪਈ ਆ ਉਹ।
ਇੱਕ ਟਾਇਲ ਦੀ ਫਿਰਦੀ ਹੋਊਗੀ ਇੱਥੇ, ਵੇਖ ਲਓ ਭਾਈ, ਆਪਾਂ ਤਾਂ ਪਤਾ ਨਹੀਂ। ਇਹ ਤਾਂ ਮੈਂ ਤਾਂ ਖੇਤ ਵਾਲਿਆਂ ਖਾਤਰ ਰੋਟੀ ਬਣਾਉਣੀ ਹੈਗੀ।
ਤੇ ਤੂੰ ਹੀ ਠਾ ਲੈਂਦੀ ਨਾ, ਉਦੋਂ ਤੇ ਤੈਨੂੰ ਪਤਾ ਤਾਂ ਸੀਗਾ ਵੀ ਉਹ ਬਾਹਰੋਂ ਆਊਗੀ, ਰੋਟੀ ਖਾਊਗੀ ਹੁਣ ਆ ਕੇ।
ਮੇਰੇ ਅੱਖੇ ਤੋਂ ਕਿੱਥੋਂ ਉੱਠਦੀ ਐ?
ਚੱਲ ਦੇਖਦੀ ਆ ਮੈਂ। ਚੰਗਾ
ਤੂੰ ਆਟਾ ਗੁੰਨ ਚੁੱਪ ਕਰਕੇ, ਮੈਨੂੰ ਨੀ ਪਤਾ। ਮੈਥੋਂ ਰੋਟੀਆਂ ਭਾਲਦੀਆਂ ਨੇਗੀਆਂ, ਮੈਂ ਦੱਸ ਕੀ ਕਰਾਂ? ਹੈਂ, ਖੇਤ ਵਾਲੇ ਰੋਟੀ ਖਾਣਗੇ ਆ ਕੇ, ਮੈਂ ਤੁਹਾਨੂੰ ਪੂਜਾ ਕਰੂੰਗੀ ਤੁਹਾਡੀ? ਤੁਹਾਡੀ ਮਾਮਾ ਨੇ ਮੱਤੀ ਦਿੱਤੀ ਤੁਹਾਨੂੰ ਕੋਈ ਰੋਟੀ ਸੱਸ ਪਕਾ ਕੇ ਦਿਆ ਕਰੂਗੀ ਤੁਹਾਨੂੰ? ਇੱਥੇ ਰੋਟੀਆਂ ਲਾਈਆਂ ਨੇ ਮੈਂ, ਮੌਣਾ ਪਈਆਂ ਨੇਗੀਆਂ ਅੰਦਰ, ਮੈਂ ਕੀ ਕਰਾਂ ਇਹਨਾਂ ਨੂੰ? ਹਜੇ ਬਾਹਰੋਂ ਆ ਗਈਆਂ, ਪਕਾ ਲਈ ਬੇਬੇ ਰੋਟੀ? ਲੈ ਪਕਾ ਦੇ, ਖਵਾ ਦਿਓ ਇਹਨਾਂ ਨੂੰ। ਮੈਂ ਤਾਂ ਕੋਈ ਦਿੰਦੀ ਨੀ ਰੋਟੀਆਂ ਪਕਾ ਕੇ। ਇੱਕੋ ਵੱਡੀ ਐ, ਉਹ ਐਸੀ ਥੱਲੋਂ ਨਹੀਂ ਨਿਕਲਦੀ, ਪਰਮਜੀਤ ਹੈ ਜਿਹੜੀ, ਕਿਸੇ ਵੇਲੇ ਨਹੀਂ ਨਿਕਲਦੀ ਹੈਗੀ। ਐਂ ਫਿਰਦੀਆਂ ਨੇ ਮੌਣ ਨਾਲ ਜਿਵੇਂ ਕੋਈ ਵਿਆਹ ਚ ਆਈਆਂ ਹੁੰਦੀਆਂ ਨੇਗੀਆਂ। ਮੈਂ ਦੱਸ ਕੀ ਕਰਾਂ?
ਬੇਬੇ ਤਾਂ ਕਹੀ ਜਾਊਗੀ ਠਾ ਦੇ ਠਾ ਦੇ। ਪਹਿਲਾਂ ਮੈਂ ਦੇਖਦੀ ਆ ਕੀ ਆ, ਕਿਸੇ ਦਾ ਫੋਨ ਨਾ ਆਇਆ ਪਿਆ ਹੋਵੇ ਰਿਸ਼ਤੇਦਾਰੀ ਚੋਂ। ਦੀਦੀ ਨੂੰ ਤਾਂ ਬਾਅਦ ਚ ਹੀ ਦੇਖੂੰਗੀ ਠਾ ਕੇ।
ਆਇਆ ਪਿਆ ਫੋਨ। ਹੈਲੋ।
ਬਣੀ ਹੈ ਕਿ ਨਹੀਂ? ਤੇ ਟਾਈਮ ਵੀ ਬਹੁਤ ਹੋ ਗਿਆ ਤੇ ਦਿਹਾੜੀ ਵੀ ਖੜੇ ਹੋਣਗੇ। ਕਿਵੇਂ ਬੇਬੇ, ਕੀ ਬਣਾਈ ਜਾਂਦੇ ਸੀ?
ਮੈਂ ਵੀ ਮਸਾਲਾ ਰਗੜਦੀ ਸੀ, ਉਹ ਤਾਂ ਅੰਦਰ ਬੈਠੀਆਂ ਨੇ, ਇੱਕ ਤਾਂ ਉਧਰ ਕੋਲੇ ਕੱਚ ਕੇ ਆਈ ਹੈਗੀ, ਇੱਕ ਏਸੀ ਥੱਲੇ ਨਹੀਂ ਨਿਕਲਦੀ।
ਤੇ ਉਹਨੂੰ ਕਿਹਾ ਨਹੀਂ ਤੂੰ?
ਮੇਰੇ ਕਿੱਥੋਂ ਆਖੇ ਲੱਗਦੀਆਂ ਨੇ ਉਹ? ਉਹ ਤਾਂ ਆਰਾਮ ਨਾਲ ਬੈਠੀਆਂ ਨੇਗੀਆਂ।
ਕਹਿਣਾ ਸੀ ਨਾ ਵੀ ਰੋਟੀ ਬਣਾਓ ਖੇਤ ਵਾਸਤੇ।
ਭਾਂਡੇ ਮਾਂਜਣ ਵਾਲੇ ਪਏ ਆ ਹਜੇ।
ਤੇ ਭਾਂਡੇ ਵੀ ਨਹੀਂ ਮਾਂਜੇ ਹਜੇ?
ਕੁਝ ਨਹੀਂ ਕਰਿਆ ਉਹਨਾਂ ਨੇ ਤਾਂ।
ਨਾ ਰੋਟੀ ਦਾ ਕੋਈ ਪ੍ਰਬੰਧ ਨਹੀਂਗਾ?
ਨਾ, ਕੋਈ ਪ੍ਰਬੰਧ ਨਹੀਂ ਹੈਗਾ, ਮੈਂ ਕੀ ਕਰਾਂ?
ਉਹਨਾਂ ਨੂੰ ਪਤਾ ਨਹੀਂ ਵੀ ਦਿਹਾੜੀ ਹੈ ਖੇਤ?
ਉਹਨਾਂ ਨੂੰ ਕੀ ਪਤਾ ਹੈਗਾ, ਆਰਾਮ ਨਾਲ ਬੈਠੀਆਂ ਨੇ ਉਹ ਤਾਂ।
ਨੀਰਾ ਪਾਤਾ ਪਸ਼ੂਆਂ ਨੂੰ?
ਨੀਰੇ ਵਾਲੇ ਬੰਨਿਓ ਵੀ ਬਸ ਉਵੇਂ ਖੜੇ ਨੇਗੇ।
ਮਤਲਬ ਪਾਣੀ ਪੂਣੀ ਵੀ ਨਹੀਂ ਪਿਆ ਉਹਨੂੰ?
ਨਾ, ਝਾਕੀ ਜਾਂਦੇ ਨੇ ਬਸ ਤਾਂ ਖੜੇ।
ਤੇ ਮੈਨੂੰ ਫੋਨ ਕਰ ਦਿੰਦੇ ਵੀ ਇਹ ਤਾਂ ਅੰਦਰ ਪਈਆਂ ਮੌਜ ਨਾਲ ਹੈਂ।
ਬਸ ਮੈਂ ਤਾਂ ਆਖਿਆ ਹੀ ਨਹੀਂ ਹੈਗਾ, ਲੜਾਈ ਦੀ ਮਾਰੀ ਨੇ ਮੈਂ ਲੜ।
ਕਹਿਣਾ ਸੀ ਮਾੜਾ ਮੋਟਾ, ਤੁਸੀਂ ਕਿਹਾ ਕਰੋ ਨਾ, ਫੇਰ ਹੀ ਇਹ ਕੋਈ ਕੰਮ ਮਸਲੇ ਹੱਲ ਹੋਣਗੇ।
ਹੁਣ ਕੁੱਟ ਕੇ ਤਾਂ ਭਾਵੇਂ ਲਿਆਵਾਂ ਅੰਦਰ ਉਹਨਾਂ ਨੂੰ।
ਹੈਂ?
ਕੁੱਟ ਕੇ ਲਿਆਉਣੀਆਂ ਪੈਣਗੀਆਂ ਹੁਣ।
ਕੁੱਟ ਕੇ ਮੈਂ ਪੁੱਛਦਾ ਉਹਨੂੰ ਕੀ ਕਹਿੰਦੇ ਆ ਫਿਰ।
ਫਿਰ ਪੁੱਛ ਲੈ।
ਬਾਕੀ ਤਾਂ ਸਬਜ਼ੀ ਸੁਬਜ਼ੀ ਬਣਾਓ ਕਰਾ ਜਲਦੀ ਜਲਦੀ।
ਕੱਦੂ ਦੀ ਦਾਲ ਬਣਾਉਂ ਮੈਂ ਤਾਂ ਉਹਨਾਂ ਨੂੰ ਕਿਤੇ ਹੁਣ।
ਔਰ ਮੈਨੂੰ ਉਧਰ ਪਾਣੀ ਦੀ ਵਾਰੀ ਆ, ਮੈਂ ਤਾਂ ਮੁੜਨਾ ਹੈਗਾ। ਤੁਸੀਂ ਦਵਾ ਦਾ 10 ਮਿੰਟਾਂ 'ਚ ਬਣਾ ਕੇ ਸਬਜ਼ੀ ਤਿਆਰ ਕਰ ਦਿਓ, ਮੈਨੂੰ ਫੋਨ ਕਰ ਦਿਓ। ਮੈਂ ਪੁੱਛਦਾ ਉਧਰ ਕੀ ਕਰੀ ਜਾਂਦੇ। ਮਨ ਵੀ ਤੂੰ ਤਾਂ ਸਾਰਾ ਦਿਨ ਹੀ ਫੋਨ ਤੇ ਰਹਿੰਦੀ ਆ ਤੂੰ ਤਾਂ ਮੌਜ ਨਾਲ।
ਚੱਲ ਇੱਕ ਮਿੰਟ, ਬਾਅਦ ਚ ਕਰਦੀ ਹਾਂ ਬਈ, ਮੈਂ ਆਪਦਾ ਹਿੱਸੇ ਦਾ ਕੰਮ ਕਰਤਾ ਸੀ, ਹੁਣ ਜਦੋਂ ਮੇਰਾ ਟਾਈਮ ਲੱਗੂ ਮੈਂ ਉਹਦੀ ਗੱਲ ਕਰੂੰਗੀ।
ਹੁਣ ਬੇਬੇ ਤਾਂ ਕਹਿੰਦੀ ਉਹ ਤਾਂ ਦੋਨੇ ਜਾਣੀਆਂ ਅੰਦਰ ਪਈਆਂ, ਤੂੰ ਮੋਬਾਈਲ ਤੇ ਪਈਆਂ, ਉਹ ਚੱਲ ਬਿਮਾਰ ਹੈਗੀ।
ਕੋਈ ਨਹੀਂ ਬਈ, ਹੁਣ ਮੈਂ ਸਾਰਾ ਕੰਮ ਕਰਕੇ ਆਈ ਆ, ਕੱਪੜੇ ਧੋ ਕੇ ਫੇਰ ਬੈਠੀ ਆ ਮੈਂ।
ਫਿਰ ਖੇਤ ਵੀ ਹੁਣ ਬੰਦੇ ਖੜੇ ਆਪਣੇ ਸਾਰੇ, ਉਹ ਕਹਿੰਦੇ ਰੋਟੀ ਲਿਆ ਪਹਿਲਾਂ, ਫਿਰ ਕੰਮ ਕਰਾਂਗੇ। ਉਹ ਤਾਂ ਬੈਠੇ ਮੌਜ ਨਾਲ, ਰੋਟੀ ਵੀ ਨਹੀਂ ਬਣੀ, ਭਾਂਡੇ ਵੀ ਮਾਤਾ ਕਹਿੰਦੀ ਸਾਰੇ ਮਾਂਜਣ ਵਾਲੇ ਪਏ ਆ। ਫਿਰ ਤੂੰ ਕੰਮ ਕੁੰਮ ਕਰ ਰਿਹਾ ਕਰੋ।
ਮਾਤਾ ਤਾਂ ਆਪ ਹੀ ਲੱਗੀ ਰਹਿੰਦੀ ਆ ਬਈ ਕੰਮ ਤੇ, ਮਾਤਾ ਨੂੰ ਕੌਣ ਕਹਿੰਦਾ ਕੰਮ ਕਰ, ਇਹ ਤਾਂ ਮੂਹਰੇ ਮੂਹਰੇ ਕਰਦੀ ਰਹਿੰਦੀ ਹੈ।
ਤੁਸੀਂ ਆਪ ਕਰੋ ਨਾ ਫਿਰ, ਮਾਤਾ ਨੂੰ ਤਾਂ ਹੁਣ ਲੱਗੂ ਲੱਗੂ ਮੂਹਰੇ ਜੋ ਤੁਸੀਂ ਆਪ ਨਹੀਂ ਕਰਦੇ।
ਉਹ ਤਾਂ ਬਈ ਪਸੰਦ ਹੀ ਨਹੀਂ ਕਰਦੀ ਕੋਈ ਦਾਲ ਰੋਟੀ, ਦਾਲ ਬਣਾਉਣੇ ਤਾਂ ਕਹਿੰਦੀ ਆ ਪਾਣੀ ਵਰਗੀ ਕਰਤੀ, ਰੋਟੀਆਂ ਨਹੀਂ ਤਾਂ ਨਹੀਂ ਪਸੰਦ ਕਰਦੀ ਹੈਗੀ।
ਪਰ ਉਹ ਤਾਂ ਹੁਣ ਤੁਹਾਨੂੰ ਆਪ ਨੂੰ ਲੱਗਦੀ ਹੈ ਵੀ ਪਾਣੀ ਵਰਗੀ, ਤੁਸੀਂ ਬਣਾਇਆ ਕਰੋ ਨਾ, ਫੇਰ ਹੀ ਉਹ ਕਰੂ।
ਕੋਈ ਨਾ ਬਈ ਕਰ ਲਾਂਗੇ, ਹੁਣ ਤਾਂ ਮੈਂ ਕਰਾ ਕੇ ਹਟੀ ਆ ਕੰਮ ਤਾਂ ਸਾਰਾ ਹੀ ਕਰਦੇ ਆਂਗੇ।
ਕੰਮ ਕਿਤੋਂ ਹੁਣ ਉਹ ਲੱਗੀ ਖੜੀ ਹੈਗੀ, ਉਹ ਭੁੰਡੇ ਤੜਕੇ ਦੀ ਵਿਚਾਰੀ ਕਹਿੰਦੀ ਮੈਂ ਤਾਂ ਉਹ ਬਣਾਈ ਨਹੀਂ, ਮਸਾਲਾ ਤਿਆਰ ਕਰੀ ਜਾਂਦਾ ਸਬਜ਼ੀ ਵਾਸਤੇ, ਤੇ ਆਪ ਅੰਦਰ ਬੈਠੀ ਹੋਈ ਹੈ, ਤੂੰ ਮੋਬਾਈਲ ਤੇ ਲੱਗ ਰਹੀ ਆ। ਚਲੋ ਉਹ ਬਿਮਾਰ ਅੰਦਰ ਪਈ ਆ, ਚੱਲ।
ਮੈਂ ਆਪਦਾ ਸਾਰਾ ਕੰਮ ਨਿਬੇੜ ਕੇ ਫੋਨ ਚੱਕਿਆ ਸੀ ਬਈ।
ਐਂ ਤੁਸੀਂ ਮਾੜਾ ਮੋਟਾ ਸੋਚਿਆ ਕਰੋ ਵੀ ਆਪਣੇ ਖੇਤ ਕੰਮ ਚੱਲੀ ਜਾਂਦਾ ਤੇ ਆਪਾਂ ਟਾਈਮ ਨਾਲ ਪ੍ਰਸ਼ਾਦਾ ਪਾਣੀ ਬਣਾ ਲਈਏ।
ਕੋਈ ਨਾ ਬਈ ਕਰਾ ਲੈਨੇ ਆ।
ਤੇ ਚਲ ਮੈਂ ਜਾਣਾ ਫਿਰ ਖੇਤ, ਉਧਰ ਪਾਣੀ ਵੀ ਵੱਢਣਾ ਹੈਗਾ, ਤੇ ਬਣਾ ਦਿਓ ਦੋ ਦਾ।
ਰੋਬ ਝਾੜਦੇ ਰਹਿੰਦੇ ਆ ਮੇਰੇ ਤੇ। ਹੋਰ ਮੈਂ ਤਾਂ ਆਪਦੀ ਮਰਜ਼ੀ ਨਾਲ ਹੀ ਕੰਮ ਕਰੂੰਗੀ। ਕਰਦੀ ਆ ਮੈਂ ਸਾਰਾ ਹੀ ਕਰਦੀ ਆ ਹੁਣ, ਐਨੇ ਰੋਬ ਨਾਲ ਨਹੀਂ ਮੈਥੋਂ ਕੰਮ ਹੁੰਦਾ। ਚਲ ਹੁਣ ਠਾ ਕੇ ਆਉਣੀ ਆ ਦੀਦੀ ਨੂੰ। ਬੇਬੇ ਤਾਂ ਐਂ ਬੋਲੀ ਜਾਂਦੀ ਸੀ, ਭੜਕੀ ਪਈ ਸੀ ਉਹ ਵੀ। ਦੀਦੀ ਕੀ ਕਰਦੇ ਹੋ?
ਕੁਛ ਨਹੀਂ, ਪਈ ਸੀ ਬਈ।
ਉੱਠ ਖੜਦੇ ਹੁਣ, ਪਹਿਲਾਂ ਬੇਬੇ ਭੜਕੀ ਪਈ ਆ ਮੇਰੇ ਤੇ, ਹੁਣ ਬਾਈ ਰੋਹ ਮਾਰ ਗਿਆ ਕੇ।
ਮੇਰੀ ਨਾ ਸਿਹਤ ਜੀ ਨਹੀਂ ਸੀਗੀ ਠੀਕ। ਆ ਪੱਖਾ ਬੰਦ ਕਰ ਦੇ, ਪੱਖਾ ਬੰਦ ਕਰ ਦੇ ਖੜੀ ਹੋ ਕੇ।
ਹੋਰ
ਮੇਰੀ ਸਿਹਤ ਜੀ ਠੀਕ ਨਹੀਂ ਸੀਗੀ, ਕਰ ਦੇ ਮਾੜਾ ਜਿਹਾ ਬੰਦ ਪੱਖਾ।
ਮੇਰੀ ਨਾ ਸਿਹਤ ਜੀ ਠੀਕ ਨਹੀਂ ਸੀਗੀ, ਮੈਂ ਪਈ ਸੀਗੀ। ਰੋਟੀ ਰੋਟੀ ਬਣਾ ਲਈ?
ਬਾਈ ਐਵੇਂ ਰੋਬ ਝਾੜ ਗਿਆ ਫਾਲਤੂ, ਨਾਲੇ ਮੈਂ ਸਾਰਾ ਕੰਮ ਕਰਕੇ ਬੈਠੀ ਹੈਗੀ।
ਰੋਟੀ ਰੋਟੀ ਬਣਾ ਲਈ ਕਿ ਬਣਾਈ ਨਹੀਂ?
ਕਿੱਥੇ ਬਣਾ ਲਈ ਦੀਦੀ? ਹੁਣ ਤਾਂ ਮੈਂ ਆਟਾ ਗੁੰਨਣ ਨੂੰ ਕਹਿੰਦੀ ਸੀ ਬੇਬੇ, ਉਹ ਵਿੱਚ ਫੋਨ ਆ ਗਿਆ, ਮੈਂ ਫੋਨ ਸੁਣਨ ਲੱਗ ਗਈ, ਉਧਰੋਂ ਬਾਈ ਆ ਗਿਆ।
ਉਹ ਤਾਂ ਆਪਦੀ ਮਾਂ ਦੀ ਵੀ ਹਮੇ ਹੱਥ ਹੀ ਕਰਾਉਂਦੇ ਨੇ ਪਹਿਲੇ ਦਿਨੋਂ ਹੀ, ਅੱਜ ਕੋਈ ਨਵਾਂ ਰਾਹ ਨਹੀਂ ਹੈਗਾ। ਜੇ ਮੈਂ 10 ਮਿੰਟ ਰੈਸਟ ਕਰਨ ਲੱਗ ਗਈ, ਮੇਰਾ ਸਰੀਰ ਨਹੀਂ ਸੀ ਠੀਕ ਹਨਾ, ਤਾਂ ਫਿਰ ਐਂ ਹੀ ਹੁੰਦਾਗਾ। ਅੱਗੇ ਕਿਉਂ ਕਰਦੀ ਨਹੀਂ ਗੀ, ਅੱਜ ਕੀ ਕੋਈ ਨਵਾਂ ਰਾਹ ਹੈ? ਜੇ ਅੱਜ ਦੋ ਰੋਟੀਆਂ ਲਾ ਦੂਗੀ ਕੀ ਫਾਹਾ ਪੈਂਦਾ ਉਹਨੂੰ?
ਕਹਿੰਦਾ ਕਿ ਤੁਸੀਂ ਬੇਬੇ ਦਾ ਲਹੂ ਬਾਹਲਾ ਪੀਂਦੇ ਹੋ, ਬੇਬੇ ਨਾਲ ਕੰਮ ਨਹੀਂ ਕਰਾਉਂਦੀਆਂ।
ਲੋਕਾਂ ਦੀਆਂ ਬੁੜੀਆਂ ਨਹੀਂ ਕੰਮ ਕਰਦੀਆਂ, ਲੈਦਾ ਕਰਦੀ ਆ।
ਅਗਲੀ ਆਪ ਤਾਂ ਪਸੰਦ ਨਹੀਂ ਰੱਖਦੇਗੀ ਕੰਮ ਆਪਣਾ।
ਆਹੋ, ਉਹ ਤਾਂ ਚੋਜ ਆਉਂਦੇ ਆ ਇਹਨੂੰ, ਕੌਲੇ ਕੱਛਣ ਨੂੰ ਭੇਜ ਦੇ ਹੁਣ 20 ਵਰਗੀ ਐ ਇਹ। ਸਾਰਾ ਦਿਨ ਤਪਾ ਲਏ ਇਹਨੇ ਤਾਂ, ਆਪਾਂ ਡੱਕਾ ਨਹੀਂ ਕੰਮ ਦਾ ਘਰੇ ਤੋੜਦੀ ਗੀ।
ਹੋਰ ਐਵੇਂ ਰੋਬ ਮਾਰੀ ਜਾਂਦੇ ਨੇ, ਤੇ ਮੈਂ ਮੂੰਹ ਨਹੀਂ ਰੋਬ ਝੱਲਦੀ ਕਿਸੇ ਦਾ, ਮੈਂ ਤਾਂ ਆਪਦੀ ਮਰਜ਼ੀ ਨਾਲ ਕੰਮ ਕਰੂੰ ਜਿਹੜਾ ਹੋਊਗਾ ਮੈਥੋਂ।
ਹਾਂ, ਉਹੀ ਤਾਂ ਗੱਲ ਹੈਗੀ। ਹੁਣ ਸਾਰਾ ਦਿਨ ਆਪਾਂ ਦੇਖੋ, ਕੋਈ ਫਿਰ ਲਿੱਸੀ ਹੋ ਜੂਗੀ ਜੇ ਕੰਮ ਕਰ ਲੈਂਦੀ ਹੈ, ਦੋ ਰੋਟੀਆਂ ਲਾ ਦੂਗੀ ਫਿਰ ਕੀ ਹੋ ਜੂਗਾ? ਅੱਗੇ ਵੀ ਤਾਂ ਲਾਉਂਦੀ ਐ, ਅੱਜ ਕੀ ਹੋ ਗਿਆ?
ਉੱਥੋਂ ਕਹਿ ਹੋਊਗਾ ਆਈ ਹੈਗਾ, ਉੱਥੇ ਕਹਿ ਹੋਊਗਾ ਵੀ ਅੰਦਰ ਬੈਠੀਆਂ ਨੇ, ਉਹ ਬੈਠੀਆਂ ਕਹਿੰਦੀ ਅੰਦਰ, ਮੈਂ ਬਾਹਰ ਹੀ ਬੈਠੀ ਸੀ।
ਆਹੋ, ਉਸੇ ਨੇ ਸਿਖਿਆ ਕੇ, ਉਸੇ ਨੇ ਸਿਖਾਉਂਦੀ ਆ, ਉਹੀ ਸਿਖਾਉਂਦੀ ਆ।
ਹਾਂ, ਮੈਨੂੰ ਪਤਾ ਹੀ ਸੀਗਾ, ਬੋਲੀ ਜਾਂਦੀ ਹੈਗੀ।
ਨਹੀਂ, ਅੱਗੇ ਵੀ ਤਾਂ ਪਕਾਉਂਦੀ ਆ। ਉਹ ਆਪਾਂ ਕਰਦੇ ਤਾਂ ਧੱਕਾ ਹੀ ਆ ਥੋੜਾ ਜਿਹਾ ਨਾਲ।
ਕੁਛ ਨਹੀਂ ਹੁੰਦਾ, ਬਾਹਰ ਜਾਊਗੀ, ਐਵੇਂ ਲੋਕਾਂ ਕੋਲ ਚੁਗਲੀਆਂ ਹੀ ਕਰਕੇ ਆਊਗੀ, ਮੇਰੀਆਂ ਨੂੰਹਾਂ ਕੰਮ ਨਹੀਂ ਕਰਦੀਆਂ।
ਫਿਰ ਇਹ ਜਮਾ ਨਹੀਂ ਲੋਟ ਆਉਣੀ, ਇਹ ਵੀ ਗੱਲ ਠੀਕ ਹੈਗੀ।
ਤੇ ਹੋਰ ਹਜੇ ਵੀ ਠੀਕ ਆ, ਸਮੀ ਪਈ ਆ ਅੰਦਰ, ਸਮੀ ਬੈਠੀ ਹੈਗੀ।
ਫਿਰ ਜਮੀ ਨਹੀਂ ਲੋਟ ਆਉਣੀ ਹੈਗੀ।
ਹੋਰ
ਮੈਨੂੰ ਪੱਖੇ 'ਚ ਪਤਾ ਨਹੀਂ ਲੱਗਿਆ, ਫਿਰ ਪੱਖਾ ਚੱਲਦਾ ਸੀ ਨਾ ਤੇ ਏਸੀ ਤਾਂ ਮੈਂ ਛੱਡਿਆ ਨਹੀਂ ਗਿਆ, ਪੱਖਾ ਹੀ ਚਲਾ ਲਿਆ ਸੀ। ਜਦੋਂ ਫਿਰ ਆ ਕੇ ਗਿਆ ਮੈਨੂੰ ਨਹੀਂ ਪਤਾ ਲੱਗਿਆ ਹੈਗਾ। ਮੈਂ 10 ਮਿੰਟ ਰੈਸਟ ਕਰਦੀ ਆ। ਮੈਂ ਹੁਣ ਮੈਂ ਉੱਠਦੀ ਸੀ, ਮੈਂ ਕਿਹਾ ਦੇਖਾਂ ਰੋਟੀ ਰੂਟੀ ਦਾ ਕੀ ਕੁਛ ਕਰਿਆ ਕਿ ਨਹੀਂ ਕਰਿਆ।
ਰੋਟੀ ਰਾਟੀ ਕਿੱਥੇ ਬਣੀ ਹੈ ਦੀਦੀ? ਖੇਤ ਵਾਲੇ ਦੀ ਤਾਂ ਰੋਟੀ ਬਹੁਤ ਲੇਟ ਅੱਜ।
ਮੈਨੂੰ ਤਾਂ ਲੱਗਦਾ ਆਪ ਨੂੰ ਹੀ ਪਕਾਉਣੀਆਂ ਪੈਣਗੀਆਂ।
ਕਰਨਾ ਹੀ ਪਊਗਾ ਦੀਦੀ, ਆਪ ਨੂੰ ਹੀ ਕਰਨਾ ਪਊਗਾ। ਮੇਰੇ ਤਾਂ ਹਜੇ ਕੱਪੜੇ ਵੀ ਧੋਣ ਵਾਲੇ ਪਏ ਹੈਗੇ।
ਕਿੱਥੇ ਪਕਾ ਕੇ ਦੇਊਗੀ ਇਹ, ਦੇਖੀਏ।
ਦੇਖ ਲੈਨੇ ਆ ਜਾ ਕੀ ਕਰਦੀ ਪਈ ਹੈ।
ਮੈਂ ਤਾਂ ਜਾਣੀ ਆ ਹੁਣ ਤਾਂ। ਸਾਰੀ ਉਮਰ ਮੈਨੂੰ ਸੁੱਖ ਕੇ ਦਿੱਤਾ ਗਾ ਇੱਥੇ ਹੈ, ਮੌਨਾ ਬੈਠੀਆਂ ਨੇ ਅੰਦਰ। ਮੈਂ ਕੀ ਕਰਾਂ? ਮੈਂ ਤਾਂ ਬਾਹਰ ਜਾ ਕੇ ਆਉਣੀ ਹਾਂ ਨਾ। ਆਪੇ ਸਭ ਕੁਛ ਬਣਾਉਣ ਨਾ ਬਣਾਉਣ, ਮੈਂ ਕੀ ਕਰਾਂ? ਚੱਕ, ਮੈਂ ਤਾਂ ਜਾਣੀ ਆ। ਮੌਨਾ ਨੂੰ ਬੈਠੀ ਨੇ ਤਾਂ ਦਾਵਾ ਲੈ ਕੇ ਆਉਣੀ ਆ ਤਾਂ ਸਹੇਲੀਆਂ ਕੋਲੇ।
ਆ ਜਾ ਦੇਖੀਏ ਬੇਬੇ ਨੂੰ।
ਦੇਖ ਕੇ ਕੁੰਡਾ ਘੋਟਾ ਤਾਰ ਲਿਆ ਰਸੋਈ 'ਚ ਵੀ ਹੋ ਗਈ, ਭੱਜ ਕੇ ਫੜ ਕੇ ਲਈ ਹੋ ਜਾਂਦੀ ਕਿਹਦੇ ਜਾਂਦੀ।
ਉਤਾਰ ਰੱਖ ਗਈ। ਫੜ ਲਓ, ਫੜ ਲਓ। ਬੇਬੇ ਕਿੱਥੇ ਜਾਨੀ ਆ?
ਮੈਂ ਬਾਹਰ ਜਾਣੀ, ਤੁਸੀਂ ਮੈਥੋਂ ਕੀ ਲੈਣਾ?
ਅਰੇ ਆ ਜਾ ਤੂੰ, ਭਰ ਲਾ ਦਾਲ ਦਾ ਭੋਰਾ।
ਮੈਨੂੰ ਸਾਰੀ ਉਮਰ ਸੁੱਖ ਕੇ ਲੱਗੇ ਦਿੱਤਾ ਕੰਮ ਕਰਨਾ।
ਨਾ ਬਾਹਰ ਕੀ ਕਰਨ ਜਾਂਦੀ ਸੀ ਤੂੰ?
ਮੈਂ ਸਹੇਲੀ ਕੋਲ ਹਵਾ ਲੈਣ ਜਾਂਦੀ ਸੀਗੀ।
ਹਵਾ ਘਰੇ ਹੈ ਨਹੀਂ?
ਹੈ
ਦੇਖੀ ਕੁੰਡਾ ਘੋਟਾ ਸਿੱਟਤਾ।
ਘਰੇ ਹੈ ਨਹੀਂ ਹਵਾ?
ਜੇ ਦਾਲ ਬਣਾ ਲੇਗੀ ਬੇਬੇ ਫੇਰ ਕੀ ਹੋ ਜੂ, ਅੱਗੇ ਕਿਹੜਾ ਪਕਾਉਂਦੇ ਨਹੀਂ।
ਫੇ ਮੈਥੋਂ ਨਹੀਂ ਬਣਦੀ ਹੈਗੀ।
ਅੱਗੇ ਕੀ ਬਣਾਉਂਦੀ ਨਹੀਂ ਤੂੰ?
ਆਹ ਦੇਖ ਭਾਂਡਿਆਂ ਦੇ ਕਿਵੇਂ ਉਖਲੀ ਭਰੀ ਪਈ ਆ।
ਉਹ ਹੋਈ ਪਈ ਹੈਗੀ।
ਆਹ ਦੇਖੋ ਭਾਂਡੇ ਕਿਵੇਂ ਪਏ ਨੇਗੇ।
ਭਾਂਡੇ ਪਏ ਨੇ।
ਨਹੀਂ, ਦਾਲ ਦੂਲ ਧਰ ਲੈ ਹੁਣ ਤੂੰ, ਖੇਤ ਵਾਲਿਆਂ ਦੀ ਰੋਟੀ
ਮੈਥੋਂ ਨਹੀਂ ਟਿਕਦੀ ਹੈਗੀ।
ਟਿਕਦੀ ਨਹੀਂ ਗੀ।
ਫਿਰ ਸਾਨੂੰ ਮੈਂ ਤਾਂ ਖੇਤ ਵਾਲੇ ਖਾਤਰ ਬਣਾਉਂਗੀ।
ਹੁੰਦਾ ਅੜੇ ਮੈਂ।
ਫਿਰ ਪਸੰਦ ਨਹੀਂ ਰੱਖਦੀ ਦਾਲ।
ਇਹ ਤਾਂ ਭਾਈ ਕੁਛ ਨਹੀਂ ਕਰਦੀਆਂ, ਖੜੀਆਂ ਨੇ।
ਕਰਦੀਆਂ ਕਿਉਂ ਨਹੀਂ ਆ?
ਕਰ ਕੁਰ ਲਿਆ ਕਰੋ ਮਾੜਾ ਮੋਟਾ ਕੰਮ, ਮਾਤਾ ਦੇ ਕੋਈ ਲਿਖੇ ਦੇਣੇ ਹੈਗੇ।
ਮਾਤਾ ਨੂੰ ਕੌਣ ਕਹਿੰਦਾ ਬਈ, ਆਪ ਹੀ ਲੱਗਦੀ ਹੈ ਕਰਨ।
ਮਾਤਾ ਕਿਉਂ ਲੈ ਮਾਤਾ?
ਆਹ ਲੜੀ ਤਾਂ ਜਾਂਦੀਆਂ ਨੇ।
ਪਹਿਲਾਂ ਆ ਕੇ ਗਿਆ ਮੈਂ।
ਸਾਰਾ ਕੰਮ ਆਪ ਹੀ ਕੀਤਾ ਗਾ, ਜੇ ਦਾਲ ਧਰ ਦੂਗੀ ਫੇਰ ਕੀ
ਪਹਿਲਾਂ ਮੈਂ ਆ ਕੇ ਗਿਆ ਹੈਗਾ, ਮਨਪ੍ਰੀਤ ਨਾਲ ਗੱਲ ਹੋਈ ਹੈ, ਕਹਿੰਦੀ ਵੀ ਮੈਂ ਕੀ ਕਰਾਂ, ਇੱਕ ਤੁਸੀਂ ਕਰ ਲਿਆ ਕਰੋ। ਭਾਂਡੇ ਉਹ ਪਿਆ, ਭਾਂਡੇ ਕਿੰਨੇ ਪਏ?
ਫਿਰ ਹੁਣ ਐਂ ਥੋੜੀ ਹੁੰਦਾਗਾ।
ਇਹ ਸਾਰੇ ਭਾਂਡੇ ਪਏ ਆਉਣੀ ਜਿਵੇਂ।
ਉਹਦੇ ਪਸ਼ੂ ਨੂੰ ਪਾਣੀ ਨਹੀਂ ਪਿਆ।
ਸਾਰਾ ਭਾਂਡਿਆਂ ਨੂੰ।
ਕੁਛ ਨਹੀਂ ਕਰਦੀਆਂ ਹੈਗੀਆਂ, ਲੜਨ ਨੂੰ ਖੜੀਆਂ ਨੇ।
2 ਮਿੰਟ ਰੈਸਟ ਕਰਨ ਕਾਹਦਾ ਬਹਿ ਗਈ, ਘਰ ਸਿਰ ਤੇ ਚੱਕ ਲਿਆ ਨੇ।
ਸਿਰ ਤੇ ਇਤਨੀ ਕੀ ਗੱਲ ਹੈਗੀ, ਕੋਈ ਕੰਮ ਕਰ ਲਿਆ ਕਰੋ, ਲੋੜ ਹੀ ਨਹੀਂ ਪੈਂਦੀ ਨਾ ਇਹ ਸਿਰ ਤੇ ਚੱਕੇ ਤੁਹਾਨੂੰ।
ਚੱਲ ਕੋਈ ਨਾ ਦੀਦੀ।
ਕੋਲੇ ਕੱਛਣ ਜਾਊਗੀ ਲੋਕਾਂ ਦੇ, ਜੇ ਘਰੇ ਦਾਲ ਧਰ ਲੂਗੀ ਫਿਰ ਕੀ ਹੁੰਦਾ?
ਤੇ ਇਹ ਤੁਹਾਡੀ ਉਮਰ ਤੇ ਇਹਦੀ ਉਮਰ ਦਾ ਫਰਕ ਨਹੀਂਗਾ।
ਹਾਂ ਪੈ ਗਿਆ।
ਇਹ ਤਾਂ ਮੈਥੋਂ ਭਾਲਦੀਆਂ ਨੇ ਕਿ ਥਾਲ ਚੱਕ ਕੇ ਰੋਟੀ ਪਕਾ ਕੇ ਪਾ।
ਉਹਦੇ ਦਵਾਈ ਇਹਦੀ ਚੱਲਦੀ ਹੈਗੀ।
ਲੋਕਾਂ ਦੀਆਂ ਬੁੜੀਆਂ ਨਹੀਂ।
ਬੁੜੀਆਂ ਕਿਉਂ ਨਹੀਂ ਤੁਸੀਂ ਤਾਂ ਬੁੜੀਆਂ।
ਬਾਹਰੋਂ ਲੋਕਾਂ ਦੀਆਂ ਉਂਗਲਾਂ ਤੇ ਚੜੂਗੀ, ਘਰੇ ਆ ਕੇ ਫਿਰ ਊਂ ਨੀ ਜਿਉਣ ਦੇਣਾ, ਲੋਕਾਂ ਦੀਆਂ ਚੁਗਲੀਆਂ ਸੁਣ ਕੇ ਆਊਗੀ, ਫਲਾਣੇ ਦੀਆਂ ਬਹੂਆਂ ਐ ਕਰਦੀਆਂ ਨੇ, ਐ ਕਰਦੀਆਂ ਨੇ, ਤੇ ਊਂ ਨੀ ਮਾਣ ਹੋਰ ਕਿ ਊਂ ਕਿੱਥੋਂ ਹੋਊਗੀ ਜੇ ਮਾੜੀ ਜਿਹੀ ਖੁੱਲੀ ਛੱਡਤੀ।
ਤੁਸੀਂ ਤਾਂ ਇੱਕ ਐ ਦੇਖ ਲੈ, ਫਲਾਣੇ ਦੀ ਬੁੜੀ ਆ, ਫਲਾਣੇ ਦੀ ਆ।
ਸਾਰੀਆਂ ਬੁੜੀਆਂ ਕਰਦੀਆਂ ਨੇ ਲੋਕਾਂ ਦੀਆਂ, ਸਭ ਦੀ ਗੋਹਾ ਕੂੜਾ ਸਿੱਟਦੀਆਂ ਨੇ ਸਵੇਰੇ।
ਉਹ ਇਹਨੇ ਬਥੇਰਾ ਚਿਰ ਕੰਮ ਕਰਦਾ, ਹੁਣ ਇਹ ਕੰਮ ਕਰਦੀ ਰਹੂ।
ਚੱਲ ਕੋਈ ਨਾ ਦੀਦੀ।
ਘਰ ਤੋਂ ਕੋਈ ਦੁੱਖ ਦੇ ਸੁੱਖ ਦੇ ਕੋਈ ਡਰ ਤਾਂ ਨਹੀਂ।
ਤੁਸੀਂ ਕੰਮ ਕਰੋ, ਚਲੋ।
ਚੱਲ ਦੀਦੀ, ਤੂੰ ਗੁੰਨ ਆਟਾ, ਮੈਂ ਭਾਂਡੇ ਮਾਂਜਦੀ ਆਂ।
ਜਮਾ ਲੈ।
ਭਾਂਡੇ ਮਾਂਜਦੀ ਆ, ਤੁਸੀਂ ਆਟਾ ਗੁੰਨੋ।
ਪਊਗਾ।
ਆ ਬੇਬੇ ਉਹ।
ਚੱਲ ਮੈਂ ਭਾਂਡੇ ਮਾਂਜਦੀ।
ਮਹਾਰਾਣੀ ਬਣ ਕੇ ਮੰਜੇ ਤੇ ਚੜ ਕੇ ਬਹਿ ਜਾ।
ਉਹ ਮੰਜੇ ਤੇ ਬੈਠ ਮੋਏ ਨਾਲ।
ਬਹਿ ਜਾ।
ਬੈਠ।
ਇੱਕ ਦਾਲ ਧਰਨ ਨੂੰ ਕੀ ਕਹਿੰਦਾ, ਆਪ ਇਕੱਠੀ ਕਰਤੀ, ਆਪ ਨੂੰ ਹੀ ਕਰਨਾ ਪਊਗਾ ਇਹਦਾ ਸਿਆਪਾ।
ਚੱਲ ਕੋਈ ਨਾ ਕਰ ਦੀਦੀ ਆਪਾਂ ਰੋਟੀ।